ਗੱਲਾਂ ਹੋਰ ਵੀ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ ਕਿਉਂਕਿ ਮੇਰੇ ਤੋਂ ਹੋਰ ਵੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਬੈਠੀਆਂ ਨੇ। ਹੁਣ ਮੈਂ ਬੇਨਤੀ ਕਰਾਂਗਾ ਸਾਡੀ ਕਮੇਟੀ ਦੇ ਚੇਅਰਮੈਨ ਅਤੇ ਮੇਰੇ ਵੱਡੇ ਵੀਰ ਸਰਦਾਰ ਜਗਤਾਰ ਸਿੰਘ ਜੀ ਮਨਕੂ ਜੀ ਨੂੰ ਕਿ ਕੁਝ ਕੰਮ ਜੋ ਮੰਤਰੀ ਸਾਹਿਬ ਦੇ ਸਹਿਯੋਗ ਨਾਲ ਅਤੇ ਗਰੀਨ ਸਿਟੀ ਵਾਸੀਆਂ ਦੇ ਸਹਿਯੋਗ ਨਾਲ ਕਲੋਨੀ ਵਿੱਚ ਹੋਏ ਨੇ, ਮੈਂ ਬੇਨਤੀ ਕਰਾਂਗਾ ਉਹ ਆ ਕੇ ਉਸ ਕੰਮਾਂ ਦਾ ਵੇਰਵਾ ਦੇਣ।
ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਵਿਚਕਾਰ ਪਹੁੰਚੇ ਹਨ। ਸੋ ਮੈਂ ਗਰੀਨ ਸਿਟੀ ਨਿਵਾਸੀਆਂ ਦਾ ਵੀ ਬਹੁਤ ਅਤੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡਾ ਸਾਥ ਦਿੱਤਾ। ਸੋ ਮੰਤਰੀ ਸਾਹਿਬ, ਮੈਂ ਤੁਹਾਡੀ ਇੱਕ ਨੌਲੇਜ ਗੱਲ ਲਿਆਉਣਾ ਚਾਹੁੰਦਾ ਕਿ ਗਰੀਨ ਸਿਟੀ ਕਮੇਟੀ ਦੇ ਗਠਨ ਹੋਣ ਤੋਂ ਬਾਅਦ ਕੁਝ ਕਲੋਨੀ ਦੇ ਕੰਮ ਹੋਏ ਹਨ, ਜਿਹਦਾ ਮੈਂ ਥੋੜ੍ਹਾ ਜਿਹਾ ਵੇਰਵਾ ਤੁਹਾਡੇ ਰੂਬਰੂ ਕਰਨ ਜਾ ਰਿਹਾ। ਜਿਸ ਤਰ੍ਹਾਂ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਅਸੀਂ ਰਜਿਸਟਰ ਕਰਾ ਲਈ ਇੱਥੇ, ਜੋ ਕਿ ਪਹਿਲਾਂ ਇਹ ਇੱਕ ਗਰੀਨ ਸਿਟੀ ਦੇ ਬਹੁਤ ਪੁਰਾਣੇ ਜੋ ਵਸਨੀਕ ਸੀ, ਉਹਨਾਂ ਨੇ ਵੀ ਬਹੁਤ ਕੰਮ ਕੀਤੇ। ਸੋ ਅੱਜ ਲੋੜ ਸੀ ਕਿ ਇੱਕ ਸੁਸਾਇਟੀ ਸੰਗਠਨ ਕੀਤੀ ਜਾਵੇ, ਸੋ ਅਸੀਂ ਕਰਵਾਈ। ਸਾਰੀਆਂ ਸਟਰੀਟ ਲਾਈਟਾਂ ਦਾ ਰਿਪੇਅਰ ਕਰਵਾਈ, ਇਹਨਾਂ ਨੂੰ ਪੇਂਟ ਕਰਵਾਇਆ ਗਿਆ। ਇੱਕ ਮੇਨ ਗੇਟ ਦੇ ਉੱਪਰ ਜਿਸ ਦਾ ਐਂਟਰੀ ਗੇਟ ਸੀ, ਉਹ ਵੀ ਇੱਕ ਨਾਜ਼ੁਕ ਹਾਲਤ ਵਿੱਚ ਸੀ, ਉਹਦੀ ਵੀ ਅਸੀਂ ਰਿਪੇਅਰ ਕਰਾ ਕੇ ਇੱਕ ਵਧੀਆ ਸਿਸਟਮ ਨਾਲ ਉਸ ਨੂੰ ਤਿਆਰ ਕਰਵਾਇਆ ਗਿਆ। ਸੋ ਗਰੀਨ ਸਿਟੀ ਦੀ ਜਿਹੜੀ ਮਿਊਨਿਸਪਲ ਲਾਈਨ ਸੀ, ਉਹ ਪਹਿਲਾਂ ਗੰਦੇ ਨਾਲੇ ਦੇ ਵਿੱਚ ਡਾਇਰੈਕਟ ਪਾਣੀ ਗਿਰ ਰਿਹਾ ਸੀਗਾ ਸਾਡੀ ਸੁਸਾਇਟੀ ਦਾ। ਸੋ ਅਸੀਂ ਤੁਹਾਡੀ ਮਦਦ ਸਦਕਾ ਤੇ ਮਿਊਨਿਸਪਲ ਕਮੇਟੀ ਦੀ ਮਦਦ ਸਦਕਾ, ਸਾਡੇ ਗਰੀਨ ਸਿਟੀ ਦੇ ਵਾਸੀਆਂ ਦੀ ਮਦਦ ਸਦਕਾ ਅਸੀਂ ਉਹ ਹੁਣ ਸਰਕਾਰੀ ਸੀਵਰੇਜ ਵਿੱਚ ਕਨੈਕਸ਼ਨ ਕਰਵਾ ਦਿੱਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਜਿਹਨਾਂ ਨੇ ਸਾਡਾ ਬਹੁਤ ਹੀ ਸਾਥ ਦਿੱਤਾ ਹੈ। ਸੋ ਕੁਝ ਬਲਾਕਾਂ ਵਿੱਚ, ਜਿਸ ਤਰ੍ਹਾਂ ਪਹਿਲਾਂ ਕਿਸੇ ਇੱਕ ਬਲਾਕ ਵਿੱਚ ਹੀ ਟਰਾਂਸਫਾਰਮ ਸੀਗਾ, ਹੁਣ ਅਸੀਂ ਸਾਰੇ ਚਾਰੇ ਬਲਾਕਾਂ ਵਿੱਚ ਹੀ ਟਰਾਂਸਫਾਰਮਰ ਰਖਾ ਦਿੱਤੇ ਹਨ, ਜੋ ਕਿ ਜਿਸ ਜਿਸ ਤਰ੍ਹਾਂ ਕੋਈ ਸੌ ਕਿਲੋਵਾਟ ਦਾ ਸੀ, ਉੱਥੇ ਦੋ ਸੌ ਕਿਲੋਵਾਟ ਕਰਾਇਆ ਗਿਆ। ਜਿੱਥੇ ਕੋਈ ਨਹੀਂ ਸੀ, ਉੱਥੇ ਅਸੀਂ ਸੌ ਕਿਲੋਵਾਟ ਦਾ ਟਰਾਂਸਫਾਰਮ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਨਾਲ ਗਰੀਨ ਸਿਟੀ ਦੇ ਵਾਸੀਆਂ ਨੂੰ ਬਹੁਤ ਹੀ ਸਹਾਇਤਾ ਮਿਲੀ ਹੈ। ਸੋ ਕੁਝ ਇਸ ਤਰ੍ਹਾਂ ਦੇ ਕੰਮ ਹਨ ਕਿ ਜਿਸ ਦੀ ਬਹੁਤ ਹੀ ਬਹੁਤ ਹੀ ਗਰੀਨ ਸਿਟੀ ਨੂੰ ਲੋੜ ਹੈ। ਇੱਕ ਜ਼ਰੂਰੀ ਛੋਟਾ ਜਿਹਾ ਕੰਮ ਨੇ, ਮੈਂ ਤੁਹਾਡੀ ਨਿਗਾਹ ਰਾਹੀਂ ਉਸ ਨੂੰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ। ਕਲੋਨੀ ਵਿੱਚ ਵਾਟਰ ਸਪਲਾਈ ਦੇ ਸੀਵਰੇਜ ਦਾ ਕੋਈ ਖਾਸ ਪ੍ਰਬੰਧ ਨਹੀਂ, ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਸਾਡਾ ਤੁਸੀਂ ਥੋੜ੍ਹਾ ਜਿਹਾ ਸਹਿਯੋਗ ਦਿਓ। ਕਲੋਨੀ ਦੀਆਂ ਰਹਿੰਦੀਆਂ ਕੁਝ ਗਲੀਆਂ ਨੇ ਜਿਹਦੇ ਵਿੱਚ ਲੋਕ ਟਾਈਲਾਂ ਨਹੀਂ ਲੱਗੀਆਂ ਹੋਈਆਂ, ਆਮ ਰੋਡ ਹੈ, ਉਹਨਾਂ ਦਾ ਵੀ ਥੋੜ੍ਹਾ ਜਿਹਾ ਸਾਡਾ ਸਾਥ ਦਿਓ। ਪਾਰਕ ਵਿੱਚ ਇੱਕ ਆਊਟਡੋਰ ਜਿੰਮ ਦਾ ਵੀ ਕੋਈ ਪ੍ਰਬੰਧ ਨਹੀਂ। ਇੱਕ ਪਾਰਕ ਦਾ ਨਿਰਮਾਣ ਕਰਾਉਣ ਵਾਸਤੇ ਸਾਨੂੰ ਮਾਲੀ ਸਹਾਇਤਾ ਦੀ ਤੁਹਾਡੇ ਵੱਲੋਂ ਬਹੁਤ ਲੋੜ ਹੈ।
ਇੱਕ ਸੀਮੈਂਟਡ ਕੁਰਸੀਆਂ ਥੋੜ੍ਹੀਆਂ, ਜਿਸ ਨਾਲ ਜਿਵੇਂ ਵੀਹ ਪੱਚੀ ਕੁ ਸਾਨੂੰ ਕੁਰਸੀਆਂ ਵੀ ਉਪਲਬਧ ਕਰਾਈ ਕਰਾ ਦਿੱਤੀਆਂ ਜਾਣ, ਜਿਸ ਸਦਕਾ ਸਾਡੀ ਕਲੋਨੀ ਹੋਰ ਡਿਵੈਲਪ ਹੋਊਗੀ। ਅਸੀਂ ਹਰ ਪਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਆਪਣੀ ਕਲੋਨੀ ਵੱਲੋਂ ਤੇ ਅਸੀਂ ਆਪਣੀ ਕਮੇਟੀ ਵੱਲੋਂ ਕਿ ਤੁਹਾਡੇ ਨਾਲ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਟਾਈਮ ਵਿੱਚੋਂ ਕੁਝ ਸਮਾਂ ਸਾਡੇ ਲਈ ਕੱਢਿਆ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਵੈਲਫੇਅਰ ਸੁਸਾਇਟੀ ਦਾ ਔਰ ਸਾਰੇ ਤੁਸੀਂ ਗ੍ਰੀਨ ਕਲੋਨੀ ਦੇ ਜਿੰਨੇ ਵੀ ਮੇਰੇ ਸਤਿਕਾਰਯੋਗ ਮੇਰੀਆਂ ਭੈਣਾਂ, ਮਾਵਾਂ, ਮੇਰੇ ਸਤਿਕਾਰਯੋਗ ਭਰਾ ਜਿੰਨੇ ਵੀ ਤੁਸੀਂ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਧੰਨਵਾਦ ਕਰਦਾ ਜਗਤਾਰ ਜੀ ਦਾ, ਉਹਨਾਂ ਦੇ ਵੀਰ ਉਹਨਾਂ ਦਾ, ਸਾਰਿਆਂ ਨੇ ਜਿਨ੍ਹਾਂ ਨੇ ਇੱਥੇ ਮੀਟਿੰਗ ਜਿਹੜਾ ਕਰਕੇ ਤੁਹਾਡੇ ਸਨਮੁਖ ਲਿਆਂਦਾ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਮੇਰੇ ਨਾਲ ਪਾਰਥ ਜੀ ਆਏ ਨੇ, ਗੁਲਜ਼ਾਰ ਜੀ ਆਏ ਨੇ, ਕੁਲਦੀਪ ਵਿਰਕ ਜੀ, ਵਿਜੇ ਜੀ ਖੜੇ, ਸੁਭਾਸ਼ ਜੀ, ਨਾਗੀ ਸਾਹਿਬ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਦਾ ਕਿ ਮੈਂ ਕੋਈ ਐਸ਼ ਪ੍ਰਸਤੀ ਵਾਸਤੇ ਐਮ ਐਲ ਏ ਜਾਂ ਮੰਤਰੀ ਨਹੀਂ ਬਣਿਆ, ਮੈਂ ਤੁਹਾਡੇ ਵਾਸਤੇ ਕੰਮਾਂ ਕਾਰਾਂ ਵਾਸਤੇ ਹੀ ਬਣਿਆ। ਸੋ ਕੋਈ ਇਹ ਨਹੀਂ ਹੈ ਕਿ ਤੁਸੀਂ ਬਹੁਤ ਵੱਡੇ ਕੋਈ ਕੰਮ ਗਿਣਾਏ ਹੁਣ, ਜਿਹੜੇ ਵੀ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਕੇ ਦਵਾਂਗੇ। ਜਿਹੜਾ ਜਿੰਮ ਦਾ ਤੁਸੀਂ ਗੱਲ ਕੀ ਹੈ, ਜਿੰਮ ਵੀ ਦਵਾਂਗੇ, ਕਿਉਂਕਿ ਇੱਕ ਕਹਾਵਤ ਆਪਣੇ, ਜੇ ਬੱਚਾ ਰੋਊਗਾ ਨਹੀਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਉਹੀ ਗੱਲ ਹੈ, ਜੇ ਮੈਨੂੰ ਦੱਸੋਗੇ ਇੱਕ ਵੀ ਕੰਮ ਨਹੀਂ ਰਹਿਣ ਦਿੰਦੇ। ਜਗਤਾਰ ਜੀ, ਜਿਹੜਾ ਜਿਹੜਾ ਕਹੀ ਜਾਓਗੇ ਉਹੀ ਕੰਮ ਕਰਾਂਗੇ। ਇਹ ਵੈਸੇ ਤਾਂ ਤੁਸੀਂ ਵੱਡੇ ਕੰਮ ਕਹੀ ਨਹੀਂ ਹਨ। ਸਾਡੀ ਤਾਂ ਕੋਸ਼ਿਸ਼ ਹੈ ਕਿ ਆ ਬਿਜਲੀ ਜਿਵੇਂ ਤੁਸੀਂ ਕਿਹਾ, ਇਹ ਚੰਗੀ ਗੱਲ ਹੈ। ਅਸੀਂ ਵੈਸੇ ਐਸ ਐਕਸ਼ਨ ਨੂੰ ਤੇ ਬੁਲਾ ਕੇ ਕਿਹਾ ਵੀ ਜਿੱਥੇ ਵੀ ਬਿਜਲੀ ਦੀ ਲੋੜ ਹੈ, ਅਸੀਂ ਹੁਣ ਪਿੱਛੇ ਵੀ ਬਹੁਤ ਸਾਰੇ ਟਰਾਂਸਫਾਰਮਰ ਧਰਾਏ ਨੇ, ਹੋਰ ਵੀ ਜਿਹੜੇ ਕੋਈ ਟਿਕਣ ਵਾਲੇ ਨੇ ਉਹ ਵੀ ਰਖਾਵਾਂ, ਕਿਉਂਕਿ ਜਦੋਂ ਗਰਮੀਆਂ ਦਾ ਟਾਈਮ ਆਉਂਦਾ ਤਾਂ ਬੜੀ ਪ੍ਰੋਬਲਮ ਆਉਂਦੀ ਆ। ਕਿਉਂ ਅੱਜ ਹਰ ਇੱਕ ਦੇ ਏਸੀ ਲੱਗਿਆ, ਕਿਸੇ ਦੇ ਇੱਕ ਹੈ, ਕਿਸੇ ਦੇ ਦੋ ਹੈ, ਜਦੋਂ ਚੱਲਦੇ ਨੇ ਤਾਂ ਸ਼ਾਰਟ ਸਰਕਟ ਹੋ ਜਾਂਦਾ, ਫਿਰ ਪਟਾਕੇ ਪੈਂਦੇ ਨੂੰ ਕਿਤੇ ਨਾ ਕਿਤੇ ਨੁਕਸਾਨ ਹੁੰਦਾ। ਸੋ ਤੁਹਾਡੇ ਵਾਸਤੀਆਂ ਜਿਹੜੀਆਂ ਗਲੀਆਂ ਦੀ ਵੀ ਤੁਸੀਂ ਗੱਲ ਕੀਤੀ ਆ, ਬਾਕੀ ਜੇ ਕੋਈ ਤੁਸੀਂ ਸੁਸਾਇਟੀ ਬਣਾਈ ਹੈ, ਜੇ ਐਦਾਂ ਦਾ ਵੀ ਕਿ ਨਗਰ ਕੌਂਸਲ ਵੱਲੋਂ ਨਹੀਂ ਹੋ ਸਕਦਾ ਤਾਂ ਆਪਾਂ ਤੁਹਾਡੀ ਜਿਹੜੀ ਸੁਸਾਇਟੀ ਆ ਉਹਨੂੰ ਫੰਡ ਪਾ ਦਾਂਗੇ, ਉਹਦੇ ਉਹਦੇ ਰਾਹੀਂ ਕਰ ਲਿਓ, ਕੋਈ ਚੱਕਰ ਹੀ ਨਹੀਂ ਹੈ। ਤੁਹਾਨੂੰ ਦੋ ਲੱਖ, ਚਾਰ ਲੱਖ, ਪੰਜ ਲੱਖ ਜਿੰਨਾ ਚਾਹੀਦਾ ਮੈਨੂੰ ਦੱਸਣਾ, ਕਿਉਂਕਿ ਹੁਣ ਕੋਡ ਲੱਗਿਆ ਹੋਇਆ। ਕੋਡ ਤੋਂ ਬਾਅਦ ਜਦੋਂ ਹੀ ਕੋਡ ਹਟਦਾ, ਜਦੋਂ ਹੀ ਮੇਰਾ ਫੰਡ ਆਉਂਦਾ, ਮੈਨੂੰ ਤੁਸੀਂ ਲਿਖ ਕੇ ਦੇਣਾ ਇਸ ਇਸ ਕੰਮ ਵਾਸਤੇ ਸਾਨੂੰ ਚਾਰ ਲੱਖ ਦੀ ਲੋੜ ਆ, ਪੰਜ ਦੀ ਲੋੜ ਆ, ਉਹ ਤੁਹਾਨੂੰ ਪਾ ਦਾਂਗੇ ਸਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ। ਔਰ ਇੰਨੀ ਕਹਿ ਕੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਜਿੰਨਾ ਵੀ ਉਹਨਾਂ ਨੇ ਅੱਜ ਤੱਕ ਕੰਮ ਕੀਤੇ ਨੇ, ਆਵਾਮ ਦੇ ਕੰਮ ਕੀਤੇ ਨੇ, ਆਮ ਲੋਕਾਂ ਵਾਸਤੇ ਕੰਮ ਕੀਤੇ ਨੇ, ਹਰ ਇੱਕ ਖੇਤਰ ਦੇ ਵਿੱਚ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਜਿਵੇਂ ਅਸੀਂ ਸਾਡੀ ਪ੍ਰਾਇੋਰਟੀ ਹੁੰਦੀ ਹੈ ਕਿ ਬੱਚਿਆਂ ਨੂੰ ਅਸੀਂ ਚੰਗੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈਏ। ਇਹ ਸਹੀ ਗੱਲ ਹੈ ਕਿ ਸਾਡਾ ਬੱਚਿਆਂ ਦਾ ਜਿਹੜਾ ਅਸਲੀ ਖਜ਼ਾਨਾ ਐਜੂਕੇਸ਼ਨ।
ਜੇ ਸਿੱਖਿਆ ਤੋਂ ਕੋਈ ਬੱਚਾ ਵਾਂਝਾ ਰਹਿੰਦਾ, ਮੈਂ ਕਹਿੰਦਾ ਉਹਨੂੰ ਇਹ ਸਮਝੋ ਵੀ ਉਮਰ ਕੈਦ ਦੀ ਸਜ਼ਾ ਦੇਤੀ ਜੇ ਸਿੱਖਿਆ ਤੋਂ ਵਾਂਝਾ ਰਹਿੰਦਾ। ਜੇ ਚੰਗੀ ਸਿੱਖਿਆ ਲੈ ਲੂਗਾ ਬੱਚੇ ਨੇ ਆਪਣੇ ਚੰਗੇ ਮੁਕਾਮ ਤੇ ਪਹੁੰਚ ਜਾਣਾ, ਚੰਗੀ ਉਹਨੂੰ ਨੌਕਰੀ ਮਿਲਣੀ ਆ, ਸਾਰਾ ਕੁਝ ਹੋਣਾ। ਜੇ ਚੰਗਾ ਪੜ੍ਹੂ ਲਿਖੂਗਾ, ਜੇ ਆਪਾਂ ਕਹੀਏ ਦਸ ਪੜ੍ਹ ਕੇ ਜਾਂ ਬਾਰਾਂ ਪੜ੍ਹ ਕੇ ਕਿਸੇ ਨੂੰ ਕੋਈ ਤਹਿਸੀਲਦਾਰ ਜਾਂ ਜੱਜ ਨਹੀਂ ਲੱਗਣਾ। ਉਹਦੇ ਵਾਸਤੇ ਇਹ ਅਸੀਂ ਕਈ ਵਾਰੀ ਕੋਸ਼ਿਸ਼ ਕਰਦੇ ਹਾਂ, ਕਈ ਵਾਰੀ ਸਾਡੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਅਸੀਂ ਬੱਚਿਆਂ ਨੂੰ ਪਲੱਸ ਟੂ ਤੋਂ ਅੱਗੇ ਪੜ੍ਹਾ ਹੀ ਨਹੀਂ ਸਕਦੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਪ੍ਰਾਇੋਰਟੀ ਸਾਡੀ ਇਹੀ ਰਹੇ ਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਚੰਗਾ ਪੜ੍ਹਾਉਣਾ ਲਿਖਾਉਣਾ, ਕਿਉਂਕਿ ਅੱਜ ਦੇ ਜ਼ਮਾਨੇ 'ਚ ਜਿਹੜੇ ਬੱਚੇ ਪੜ੍ਹ ਗਏ ਉਹਨਾਂ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਉਹਨਾਂ ਨੂੰ ਮਿਲ ਹੀ ਜਾਣਾ। ਨੌਕਰੀਆਂ ਦੀ ਵੀ ਕੋਈ ਕਮੀ ਨਹੀਂ ਆ। ਹੁਣ ਲਗਾਤਾਰ ਦੋ ਸਾਲਾਂ ਵਿੱਚ ਬਿਆਲੀ ਤਰਤਾਲੀ ਹਜ਼ਾਰ ਬੱਚੇ ਨੂੰ ਨੌਕਰੀ ਮਿਲੀ ਆ। ਆ ਪਹਾੜਪੁਰ ਦਾ ਸਬ ਇੰਸਪੈਕਟਰ ਬਣਿਆ, ਇੱਕ ਆਪਣੇ ਜੱਜ ਬਣਿਆ, ਉਹ ਵੀ ਇੰਟਰਵਿਊ 'ਚ ਕਹਿੰਦਾ ਮੈਂ ਜਿੰਨੇ ਵੀ ਪੇਪਰ ਦਿੱਤੇ ਮੈਨੂੰ ਕਦੇ ਵੀ ਕਦੇ ਵੀ ਮੇਰੇ ਦਸ ਨੰਬਰ ਤੋਂ ਵੱਧ ਨਹੀਂ ਆਏ ਸੀ ਜਿਹੜੀ ਇੰਟਰਵਿਊ ਹੁੰਦੀ ਸੀ। ਕਹਿੰਦੀ ਪਹਿਲੀ ਵਾਰੀ ਹੋਇਆ ਕਿ ਜਦੋਂ ਜੱਜ ਦੀਆਂ ਪੋਸਟਾਂ ਨਿਕਲੀਆਂ ਉਹਦੀ ਇੰਟਰਵਿਊ ਹੋਈ, ਉਹ ਕਹਿੰਦਾ ਮੇਰੇ ਪੰਜਾਹ ਨੰਬਰ ਆਏ ਨੇ। ਕਿਉਂਕਿ ਨਾ ਪੈਸਾ ਚੱਲਦਾ ਨਾ ਨਾ ਸਿਫਾਰਿਸ਼ ਚੱਲਦੀ ਹੈ। ਮੁੱਖ ਮੰਤਰੀ ਸਾਹਿਬ ਨੇ ਸਿੱਧਾ ਕਿਹਾ ਕਿ ਕੋਈ ਐਮਐਲਏ ਕੋਈ ਮੰਤਰੀ ਮੇਰੇ ਲਈ ਇਹ ਨਾ ਕਹੇ ਆ ਕੇ ਵੀ ਮੇਰੇ ਮੁੰਡੇ ਨੂੰ ਲਵਾ ਦਿਓ, ਮੇਰੇ ਭਤੀਜੇ ਨੂੰ ਲਵਾ ਦਿਓ। ਜਿਹੜਾ ਡਿਜ਼ਰਵ ਕਰਦਾ, ਜਿਹੜਾ ਐਗਜ਼ਾਮ ਨੂੰ ਕਰੈਕ ਕਰਦਾ, ਜਿਹੜਾ ਮੈਰਿਟ ਚ ਆਉਂਦਾ, ਨੌਕਰੀ ਉਹਦੀ ਹੈ, ਕੋਈ ਸਿਫਾਰਿਸ਼ ਨਹੀਂ ਹੈ। ਜਾਂ ਕੋਈ ਤੁਹਾਡੇ ਨੇੜੇ ਤੇੜੇ ਕੋਈ ਰਿਸ਼ਤੇਦਾਰੀ ਚ ਹੋਵੇ ਜਿਹਨੂੰ ਕਿਤੇ ਨੌਕਰੀ ਮਿਲੀ ਹੋਵੇ, ਕੋਈ ਕਹਿ ਦੇਵੇ ਵੀ ਹਾਂ ਮੇਰੇ ਤੋਂ ਪੈਸਾ ਲਿਆ ਜਾਂ ਮੇਰੇ ਤੋਂ ਕੋਈ ਸਿਫਾਰਿਸ਼ ਲਵਾਈ ਹੈ, ਮਤਲਬ ਹੀ ਨਹੀਂ ਹੋ ਸਕਦਾ।
ਇੱਕ ਦੋ ਦਿਨ ਦੇ ਵਿੱਚ ਹੀ ਪ੍ਰੋਗਰਾਮ ਬਣਾਇਆ ਇੱਥੇ ਇਕੱਠ ਕਰਨ ਦਾ, ਤੇ ਗਰੀਨ ਸਿਟੀ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਇਕੱਠੇ ਹੋਏ ਹੋ। ਤੇ ਜਿਵੇਂ ਕਿ ਥੋੜੇ ਦਿਨ ਪਹਿਲੋਂ ਹੀ ਇੱਕ ਮਹੀਨਾ ਸ਼ਾਇਦ ਹੋਇਆ ਵੈਲਫੇਅਰ ਸੁਸਾਇਟੀ ਬਣਾਈ ਨੂੰ, ਤੇ ਸੁਸਾਇਟੀ ਮਤਲਬ ਜਿੱਦਣ ਦੀ ਬਣੀ ਹੈ ਉਸ ਦਿਨ ਤੋਂ ਕਲੋਨੀ ਦੇ ਵਿੱਚ ਵੇਖ ਰਹੇ ਹੋ ਹਰ ਦਿਨ ਕੋਈ ਨਾ ਕੋਈ ਨਵਾਂ ਕੰਮ ਹੋ ਰਿਹਾ ਹੈ। ਮਤਲਬ ਖੰਭਿਆਂ ਦੇ ਰੰਗ, ਬਿਜਲੀ ਦਾ ਪ੍ਰਬੰਧ, ਸੀਵਰੇਜ ਦਾ ਪਾਣੀ, ਗੰਦੇ ਪਾਣੀ ਦਾ ਪ੍ਰਬੰਧ, ਤੇ ਹੁਣ ਜਿਹੜੀ ਪਾਰਕ ਹੈ ਉਹਦੀ ਉਸਾਰੀ ਦਾ ਪ੍ਰਬੰਧ ਕਰ ਰਹੇ ਹਾਂ। ਹੁਣ ਜਿਵੇਂ ਆਹ ਦੇਖੋ ਪੇਡੇ ਲਿਆ ਕੇ ਰੱਖੇ ਨੇ, ਕੱਲ੍ਹ ਤੋਂ ਇਹਨਾਂ ਦਾ ਵੀ ਕੰਮ ਸ਼ੁਰੂ ਕਰਨਾ ਹੈ, ਇਹ ਪੇਡੇ ਵੀ ਲਗਾਉਣੇ ਨੇ। ਤੇ ਮੰਤਰੀ ਸਾਹਿਬ ਤੋਂ ਜੋ ਅਸੀਂ ਮੰਗਾਂ ਰੱਖੀਆਂ ਨੇ, ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਹ ਛੋਟੀਆਂ ਮੰਗਾਂ ਨੇ, ਇਹ ਬਹੁਤ ਹੀ ਜਲਦੀ ਪੂਰੀਆਂ ਕਰਨਗੇ। ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਇਕੱਠ ਵਿੱਚ ਪਹੁੰਚੀ ਸਾਰੀ ਸੰਗਤ ਦਾ ਧੰਨਵਾਦ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਇਹਨਾਂ ਦੀ ਟੀਮ ਸਾਰੀ ਜਿਹੜੀ ਇੱਥੇ ਪਹੁੰਚੀ ਹੈ, ਇਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੀ ਇੱਥੇ ਇੱਕ ਗੱਲ ਹੋਈ ਹੈ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਦੀ, ਮੰਤਰੀ ਸਾਹਿਬ ਸ਼ਾਇਦ ਤੁਹਾਨੂੰ ਯਾਦ ਹੋਣਾ ਜਦੋਂ ਇੱਥੇ ਬਾੜ ਆਈ ਸੀ, ਇਹ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਉਦੋਂ ਤਕਰੀਬਨ ਪਟਿਆਲਾ, ਸੰਗਰੂਰ ਤੇ ਬਠਿੰਡਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੰਨਾ ਕੁ ਵੀ ਸਾਡੇ ਤੋਂ ਹੋਇਆ ਸਮੂਹ ਗਰੀਨ ਸਿਟੀ ਦੀ ਮਦਦ ਦੇ ਨਾਲ ਜਿੰਨੀ ਕੁ ਵੀ ਹੋਈ ਅਸੀਂ ਆਪਣੀ ਸੇਵਾ ਦਿੱਤੀ ਹੈ। ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜੀ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਅਸੀਂ ਬਣਾਈ ਹੈ, ਇਹ ਇਕੱਲੀ ਕਲੋਨੀ ਦੇ ਕੰਮਾਂ ਦੇ ਲਈ ਨਹੀਂ, ਜਿੰਨੀ ਵੀ ਕੁਦਰਤੀ ਆਫਤਾਂ ਦੇ ਨਾਲ ਕਿਸੇ ਨੂੰ ਕਿਤੇ ਵੀ ਲੋੜ ਪੈਂਦੀ ਹੈ ਤਾਂ ਅਸੀਂ ਜਿੰਨੀ ਕੁ ਵੀ ਮਦਦ ਆਪਣੇ ਤੌਰ ਤੋਂ ਕਰ ਸਕੇ ਅਸੀਂ ਜ਼ਰੂਰ ਕਰਾਂਗੇ। ਤੇ ਅਸੀਂ ਇੱਕ ਸਮਾਣੇ ਦੀ ਜਿਹੜੀ ਸਾਂਝੀ ਮੰਗ ਹੈ ਉਹ ਇਹ ਰੱਖਣੀ ਚਾਹੁੰਦੇ ਆ ਵੀ ਇੱਥੇ ਐਂਬੂਲੈਂਸ ਨੇ ਨਾ ਜਿਹੜੀਆਂ, ਉਹ ਕੁਝ ਕਲੱਬਾਂ ਦੀਆਂ ਐਂਬੂਲੈਂਸਾਂ ਨੇ ਤੇ ਉਹ ਕੁਝ ਸੱਜਣਾ ਵੱਲੋਂ ਕੈਪਚਰ ਹੋ ਚੁੱਕੀਆਂ ਨੇ। ਉਹ ਉਹਨਾਂ ਦੇ ਜਾਣ ਪਛਾਣ ਵਾਲਿਆਂ ਨੂੰ ਤਾਂ ਮਿਲਦੀਆਂ ਨੇ, ਸਸਤੀਆਂ ਵੀ ਮਿਲਦੀਆਂ ਨੇ, ਪਰ ਜੇ ਕੋਈ ਸੜਕ ਹਾਦਸਾ ਹੁੰਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੀ ਬਹੁਤ ਦਿੱਕਤ ਆਉਂਦੀ ਹੈ। ਮੇਰੇ ਨਾਲ ਇਹ ਜਿਹੜਾ ਵਾਕਿਆ ਤਕਰੀਬਨ ਚਾਰ ਤੋਂ ਪੰਜ ਵਾਰ ਹੋ ਚੁੱਕਿਆ ਹੈ। ਇੱਕ ਸ਼ਾਇਦ ਸਾਰੀ ਗਰੀਨ ਸਿਟੀ ਨੂੰ ਤੇ ਤੁਹਾਨੂੰ ਭਲੀ ਭਾਂਤੀ ਤੁਸੀਂ ਉਸ ਵਾਕਿਏ ਤੋਂ ਜਾਣੂ ਹੋਣੇ।